ਹਾਂਜੀ, ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਉਹਨਾਂ ਲਈ ਬਹੁਤ ਹੀ ਜ਼ਿਆਦਾ ਅਹਿਮ ਖਬਰ ਆ। ਕੱਲੀ ਕੱਲੀ ਗੱਲ ਧਿਆਨ ਨਾਲ ਸੁਣ ਲੈਣਾ। ਜੇਕਰ ਤੁਸੀਂ eKYC ਨਹੀਂ ਕਰਾਇਆ ਤਾਂ ਤੁਹਾਡੇ ਜਿਹੜੇ ਰਾਸ਼ਨ ਕਾਰਡ ਕੱਟੇ ਜਾ ਸਕਦੇ ਨੇ ਜਾਂ ਤੁਹਾਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਤੁਹਾਡੇ ਲਈ ਅਹਿਮ ਖਬਰ ਆ, ਕੱਲੀ ਕੱਲੀ ਗੱਲ ਧਿਆਨ ਨਾਲ ਸੁਣ ਲੈਣਾ। ਪੰਜਾਬ ਸਣੇ ਪੂਰੇ ਦੇਸ਼ ਦੇ ਵਿੱਚ ਰਾਸ਼ਨ ਕਾਰਡ ਧਾਰਕਾਂ ਲਈ eKYC ਦਾ ਕੰਮ ਚੱਲ ਰਿਹਾ, ਜਿਸ ਦੇ ਤਹਿਤ ਜ਼ਿਆਦਾਤਰ ਲਾਭਪਾਤਰੀਆਂ ਵੱਲੋਂ ਇਹ ਪ੍ਰਕਿਰਿਆ ਪੂਰੀ ਵੀ ਕਰ ਲਈ ਗਈ ਆ, ਪਰ ਅਜੇ ਵੀ ਪੰਜਾਬ ਦੇ ਲੱਖਾਂ ਹੀ ਲਾਭਪਾਤਰੀਆਂ ਨੇ eKYC ਨਹੀਂ ਕਰਵਾਈ। ਮਿਸਾਲ ਦੇ ਤੌਰ ਤੇ ਸਿਰਫ ਲੁਧਿਆਣੇ ਜ਼ਿਲ੍ਹੇ ਦੀ ਹੀ ਗੱਲ ਕਰ ਲਈਏ ਤਾਂ ਜ਼ਿਲ੍ਹੇ ਨਾਲ ਸੰਬੰਧਿਤ 4,40,474 ਸਮਾਰਟ ਰਾਸ਼ਨ ਕਾਰਡ ਧਾਰਕ ਪਰਿਵਾਰਾਂ ਦੇ ਕੁੱਲ 16,93,249 ਲਾਭਪਾਤਰੀਆਂ ਦੇ ਵਿੱਚੋਂ 2,17,336 ਲਾਭਪਾਤਰੀਆਂ ਨੇ eKYC ਨਹੀਂ ਕਰਵਾਈ। ਇਸ ਸੰਬੰਧੀ ਕੇਂਦਰ ਤੇ ਸੂਬਾ ਸਰਕਾਰ ਸਮੇਤ ਖੁਰਾਕ ਤੇ ਸਪਲਾਈ ਵਿਭਾਗ ਦੇ ਆਫੀਸਰਸ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਆ, ਪਰ ਇਸ ਦੇ ਬਾਵਜੂਦ ਇਹ ਲੋਕ eKYC ਲਈ ਅੱਗੇ ਨਹੀਂ ਆ ਰਹੇ। ਇਸ ਕਾਰਨ ਉਕਤ ਰਾਸ਼ਨ ਕਾਰਡ ਧਾਰਕਾਂ ਨੂੰ ਰਾਸ਼ਨ ਡਿਪੂਆਂ ਤੋਂ ਮਿਲਣ ਵਾਲੀ ਮੁਫਤ ਕਣਕ ਤੇ ਜਿਹੜਾ ਸੰਕਟ ਦੇ ਬੱਦਲ ਛਾ ਸਕਦੇ ਨੇ। ਇਸ ਲਈ ਜਿਨ੍ਹਾਂ ਨੂੰ, ਯਾਨੀ ਕਿ ਰਾਸ਼ਨ ਕਾਰਡ ਧਾਰਕਾਂ ਨੂੰ ਜਿਹੜੀ ਮੁਫਤ ਦੀ ਕਣਕ ਮਿਲਦੀ ਹੈ, ਤਾਂ ਉਹਨਾਂ ਲਈ ਜਿਹੜਾ ਇਹ eKYC ਜੇਕਰ ਤੁਸੀਂ ਨਹੀਂ ਕਰਾਈ ਤਾਂ ਤੁਹਾਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕੇਂਦਰ ਸਰਕਾਰ ਇਸ ਸਮੇਂ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਅਧੀਨ ਦਰਜ ਪਰਿਵਾਰਾਂ ਨੂੰ 3 ਮਹੀਨਿਆਂ ਲਈ 1 ਅਕਤੂਬਰ ਤੋਂ 31 ਦਸੰਬਰ ਤੱਕ ਮੁਫਤ ਕਣਕ ਪ੍ਰਦਾਨ ਕਰ ਰਹੀ ਆ। ਰਾਸ਼ਨ ਕਾਰਡ ਤੇ ਰਜਿਸਟਰ ਹਰੇਕ ਮੈਂਬਰ ਨੂੰ 3 ਮਹੀਨਿਆਂ ਲਈ 5 ਕਿਲੋ ਪ੍ਰਤੀ ਮਹੀਨਾ ਦੀ ਦਰ ਨਾਲ 15 ਕਿਲੋ ਕਣਕ ਪ੍ਰਦਾਨ ਕੀਤੀ ਜਾ ਰਹੀ ਆ। ਉਦਾਹਰਨ ਦੇ ਵਜੋਂ ਜੇਕਰ ਇੱਕ ਰਾਸ਼ਨ ਕਾਰਡ ਦੇ ਵਿੱਚ ਸੱਤ ਮੈਂਬਰ ਨੇ ਤਾਂ ਕਾਰਡ ਧਾਰਕ ਡਿਪੂ ਹੋਲਡਰ ਤੋਂ 105 ਕਿਲੋ ਮੁਫਤ ਕਣਕ ਦਾ ਹੱਕਦਾਰ ਆ। ਖੁਰਾਕ ਤੇ ਸਪਲਾਈ ਵਿਭਾਗ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਲੁਧਿਆਣਾ ਜ਼ਿਲ੍ਹੇ ਦੇ ਪੂਰਬੀ ਸਰਕਲ ਦੇ ਵਿੱਚ 8,76,291 ਤੇ ਪੱਛਮੀ ਸਰਕਲ ਦੇ ਵਿੱਚ 8,16,958 ਰਾਸ਼ਨ ਕਾਰਡ ਵਿਭਾਗ ਦੇ ਸਰਕਾਰੀ ਖਾਤੇ ਦੇ ਵਿੱਚ ਰਜਿਸਟਰਡ ਨੇ। ਇਹਨਾਂ ਦੇ ਵਿੱਚੋਂ ਪੂਰਬੀ ਸਰਕਲ ਦੇ ਵਿੱਚ 88.96% ਪਰਿਵਾਰਾਂ ਤੇ ਪੱਛਮੀ ਸਰਕਲ ਦੇ ਵਿੱਚ 85.24% ਪਰਿਵਾਰਾਂ ਨੇ ਆਪਣੀ eKYC ਕਰਵਾ ਲਈ, ਜੋ ਕਿ ਪੂਰੇ ਲੁਧਿਆਣਾ ਜ਼ਿਲ੍ਹੇ ਲਈ ਕੁੱਲ ਦਾ 87.16% ਆ। ਇਹ ਵੀ ਦੱਸਣਾ ਜ਼ਰੂਰੀ ਹੈ ਇੱਥੇ ਕਿ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਸਮੇਤ ਕੇਂਦਰ ਤੇ ਰਾਜ ਸਰਕਾਰਾਂ ਨੇ ਵਾਰੋ-ਵਾਰ ਮੁਫਤ eKYC camp ਲਗਾਏ ਗਏ ਨੇ ਤੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਹਰੇਕ ਪਰਿਵਾਰ ਲਈ eKYC ਯਕੀਨੀ ਬਣਾਉਣ ਲਈ ਜਾਗਰੂਕਤਾ ਮੁਹਿੰਮਾਂ ਵੀ ਚਲਾਈਆਂ ਗਈਆਂ ਨੇ। eKYC ਦੀ ਆਖਰੀ ਮਿਤੀ ਕਈ ਵਾਰ ਵਧਾਈ ਗਈ ਆ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੋਈ ਵੀ ਗਰੀਬ ਜਾਂ ਲੋੜਵੰਦ ਪਰਿਵਾਰ ਸਰਕਾਰ ਦੀ ਮੁਫਤ ਅਨਾਜ ਯੋਜਨਾ ਤੋਂ ਵਾਂਝਾ ਨਾ ਰਹੇ। ਇਸ ਦੇ ਬਾਵਜੂਦ 12.84% ਪਰਿਵਾਰ ਆਪਣੇ eKYC ਨੂੰ ਪੂਰਾ ਕਰਨ ਲਈ ਅੱਗੇ ਨਹੀਂ ਆਏ। ਇਸ ਨਾਲ ਰਾਸ਼ਨ ਕਾਰਡ ਧਾਰਕਾਂ ਦੀ ਜਿਹੜੀ ਜਾਂ ਰਾਸ਼ਨ ਕਾਰਡਾਂ ਦੀ ਧੋਖਾਧੜੀ ਤੇ ਸਰਕਾਰੀ ਕਣਕ ਦੀ ਵਿਆਪਕ ਕਾਲਾਬਾਜ਼ਾਰੀ ਦੀ ਸੰਭਾਵਨਾ ਵੱਧ ਜਾਂਦੀ ਹੈ। ਸੰਭਾਵਿਤ ਤੌਰ ਤੇ ਰਾਸ਼ਨ ਡਿਪੂ ਧਾਰਕਾਂ ਤੇ ਖੁਰਾਕ ਸਿਵਲ ਸਪਲਾਈ ਵਿਭਾਗ ਦੇ ਕਰਮਚਾਰੀਆਂ ਵਿਚਕਾਰ ਮਿਲੀ ਭੁਗਤ ਕਾਰਨ ਉੱਥੇ ਹੀ ਜਿਹੜਾ ਰਾਸ਼ਨ ਡਿਪੂ ਕਾਰਡ ਡਿਪੂ ਧਾਰਕ ਐਸੋਸੀਏਸ਼ਨ ਦਾ ਤਰਕ ਆ ਕਿ ਇਹ ਯੋਜਨਾ ਨਾਲ ਜੁੜੇ ਜ਼ਿਆਦਾਤਰ ਪ੍ਰਵਾਸੀ ਪਰਿਵਾਰ ਤੇ ਬਿਹਾਰ ਤੇ ਹੋਰ ਰਾਜਾਂ ਦੇ ਵਿੱਚ, ਯਾਨੀ ਕਿ ਹੋਰ ਸੂਬਿਆਂ ਦੇ ਵਿੱਚ ਆਪਣੇ ਜੱਦੀ ਪਿੰਡਾਂ ਦੇ ਵਿੱਚ ਗਏ ਹੋਏ ਨੇ, ਜਿਸ ਦੇ ਨਤੀਜੇ ਵਜੋਂ eKYC ਨਹੀਂ ਹੋ ਸਕੀ। ਇਸ ਸੰਬੰਧੀ ਖੁਰਾਕ ਤੇ ਸਪਲਾਈ ਵਿਭਾਗ ਪੱਛਮੀ ਸਰਕਲ ਦੇ ਕੰਟਰੋਲਰ ਸਰਤਾਜ ਸਿੰਘ ਚੀਮਾ ਨੇ ਸਪਸ਼ਟ ਕੀਤਾ ਕਿ ਸਰਕਾਰ ਨੇ ਹਰੇਕ ਰਾਸ਼ਨ ਕਾਰਡ ਧਾਰਕ ਦੇ ਹਿੱਸੇ ਦੀ ਕਣਕ ਰਾਸ਼ਨ ਡਿਪੂ ਨੂੰ ਭੇਜ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਪਰਿਵਾਰ ਆਪਣਾ eKYC ਕਰਵਾਉਣ ਲਈ ਅੱਗੇ ਆਉਂਦਾ, ਉਸ ਨੂੰ ਤੁਰੰਤ ਕਣਕ ਦਾ ਆਪਣਾ ਹਿੱਸਾ ਜਾਰੀ ਕੀਤਾ ਜਾਵੇਗਾ। ਚੀਮਾ ਨੇ ਸਾਰੇ ਪਰਿਵਾਰ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਨੇੜਲੇ ਰਾਸ਼ਨ ਡਿਪੂਆਂ ਵਿੱਚ ਜਾ ਕੇ eKYC ਕਰਵਾਉਣ ਤੇ ਉਹਨਾਂ ਨੇ ਕਿਹਾ ਕਿ ਲਾਭਪਾਤਰੀ ਵੱਲੋਂ ਆਪਣਾ eKYC ਕਰਵਾਉਣ ਤੋਂ ਬਾਅਦ ਹੀ ਈ-ਪੋਸ਼ ਮਸ਼ੀਨ ਤੋਂ ਕਣਕ ਦੀ ਪਰਚੀ ਜਾਰੀ ਕੀਤੀ ਜਾਵੇਗੀ।